ਅੱਜ ਅਗਲੇ ਦੰਦੀਆਂ ਕੋ ਚੜਾਉਂਦੇ ਆ, ਉਹਨਾਂ ਨੂੰ ਪਤਾ ਸਿੱਖਾਂ 'ਚੋਂ ਕੁਆਲਿਟੀ ਨਹੀਂ ਰਹੀ, ਇਹ ਤੇ ਵਿਕਾਊ ਹੋ ਗਏ। ਅੱਜ ਤਾਂ ਸਾਡੇ ਸੰਪਰਦਾਵਾਂ ਦੇ ਮੁਖੀ ਪੋਲੀਟੀਕਲ ਪਾਰਟੀਆਂ ਦੇ ਹੱਕ ਵਿੱਚ ਭੁਗਤ ਰਹੇ ਆ। ਸੰਪਰਦਾਵਾਂ ਦੇ ਮੁਖੀ, ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਦਾ? ਸੰਪਰਦਾਵਾਂ ਦੇ ਮੁਖੀ ਪੋਲੀਟੀਕਲ ਪਾਰਟੀਆਂ ਦੇ ਹੱਕ 'ਚ ਭੁਗਤ ਰਹੇ ਆ, ਜਿਹੜੇ ਸੰਤ ਸਮਾਜ ਦੀ ਅਗਵਾਈ ਕਰਨ ਦਾ ਦਾਅਵਾ ਕਰਦੇ ਆ। ਤੇ ਫਿਰ ਵੀ ਉਹਨਾਂ ਦੇ ਪਿੱਛੇ ਲੱਗਣ ਵਾਲੇ ਕਹਿੰਦੇ, ਇਹ ਪੰਥਕ ਆ ਜੀ, ਇਹ ਪੰਥਕ ਵਾ। ਤੇ ਵੈਸੇ ਇਹ ਕੋਈ ਪਹਿਲੀ ਵਾਰੀ ਨਹੀਂ ਉਹ ਬਾਬੇ ਨੇ ਸਟੇਟਮੈਂਟ ਦਿੱਤੀ, ਪਹਿਲਾਂ ਵੀ ਉਹਨੇ ਕਈ ਵਾਰੀ ਕਿਹਾ ਜੀ, ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਕਰਿਓ, ਫਲਾਣੀ ਪਾਰਟੀ ਨੂੰ ਜਿਤਾਉਣਾ ਆਪਾਂ। ਉਹ ਇਹੋ ਜਿਹਾ ਭੱਠਾ ਬਹਾਇਆ ਬਾਬੇ ਨੇ, ਉਹ ਸਫਾਇਆ ਹੀ ਕਰਾਤਾ। ਹੁਣ ਤੇ ਮੇਰੇ ਖਿਆਲ 'ਚ ਸਮਝ ਆ ਜਾਣੀ ਚਾਹੀਦੀ ਆ ਕਿ ਬਾਬਿਓ ਤੁਹਾਡੇ ਹੁਣ ਆਖੇ ਕੋਈ, ਬੋਲੋ ਪਿਆਰਿਓ, ਨਹੀਂ ਲੱਗਦਾ। ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਕਿਉਂ ਮਹਾਰਾਸ਼ਟਰ ਦਾ ਭੱਠਾ ਬਿਠਾਉਣ ਤੁਰੇ ਜੇ ਤੁਸੀਂ, ਹੁਣ ਉਧਰ ਤੁਰ ਪਏ। ਯਾਨੀ ਕਿ ਅੱਗਾ ਦੌੜ ਤੇ ਪਿੱਛਾ ਚੌੜ ਵਾਲੀ ਗੱਲ ਤੁਰੀ ਆਉਂਦੀ ਹੈ। ਸਾਡੇ ਪਿੱਛੇ ਲੱਗੇ ਫੇਰ ਵੀ ਨਹੀਂ ਸਮਝਦੇ। ਬਸ ਲੰਬਾ ਜਿਹਾ ਚੋਲਾ ਪਾਇਆ ਹੋਵੇ, ਗਲ 'ਚ ਮਾਲਾ ਪਾਈ ਹੋਵੇ, ਗੋਲ ਪਰਨਾ ਬੱਧਾ ਹੋਵੇ, ਆਉਂਦਾ ਭਾਵੇਂ ਮੂਲ ਮੰਤਰ ਦਾ ਪਾਠ ਨਾ ਹੋਵੇ, ਧੱਕੇ ਨਾਲ ਲੋਕ ਗੋਡੀਆਂ ਹੱਥ ਲਾਈ ਜਾਂਦੇ ਆ, ਧੱਕੇ ਨਾਲ ਹੀ। ਘਰਾਂ 'ਚ ਮਾਂ ਬਾਪ ਦੀ ਰਿਸਪੈਕਟ ਕਰੋ, ਮਾਂ ਦੀ ਰਿਸਪੈਕਟ ਕਰੋ, ਬਾਪੂ ਦੀ ਰਿਸਪੈਕਟ ਕਰੋ, ਪਿਤਾ ਦੀ ਰਿਸਪੈਕਟ ਕਰੋ, ਮਾਂ ਬਾਪ ਦੀ ਇੱਜ਼ਤ ਕਰੋ, ਦਾਦੇ ਦਾਦੀ ਦੀ ਇੱਜ਼ਤ ਕਰੋ, ਐਵੇਂ ਪਖੰਡੀਆਂ ਮਗਰ ਨਾ ਤੁਰੇ ਫਿਰੋ। ਸਾਡੇ ਪੰਜਾਬ ਨੂੰ ਜਿੱਥੇ ਪੋਲੀਟੀਕਲ ਲੋਕਾਂ ਨੇ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਨਾ, ਉੱਥੇ ਬਹੁਤ ਵੱਡਾ ਨੁਕਸਾਨ ਇਹਨਾਂ ਡੇਰੇਦਾਰਾਂ ਨੇ ਵੀ ਪਹੁੰਚਾਇਆ। ਪਿੰਡਾਂ ਦੇ ਗੁਰਦੁਆਰੇ ਦੀਆਂ ਛੱਤਾਂ ਕੱਚੀਆਂ ਤੇ ਡੇਰਿਆਂ ਪਿੰਡਾਂ ਚੋਂ ਉਗਰਾਹੀਆਂ ਕਰ ਕਰਕੇ ਅਸੀਂ ਡੇਰੇ ਪੱਕੇ ਕਰਾਤੇ। ਪਿੰਡਾਂ ਚੋਂ ਉਗਰਾਹੀ ਕਰ ਕਰਕੇ ਦੁੱਧ, ਲੱਸੀ, ਮੱਖਣ ਕਿੱਥੇ ਜਾ ਰਿਹਾ ਜੀ? ਤੁਸੀਂ ਬਾਬਾ ਬਕਾਲਾ ਸਾਹਿਬ ਲੈ ਕੇ ਜਾਓ। ਸਾਡੇ ਉੱਥੇ ਪਿੰਡ ਧੁੰਦੇ ਪਿੰਡ ਇੱਕ ਗਾਜੀ ਆਉਂਦਾ ਹੁੰਦਾ ਸੀ। ਮੈਂ ਰੱਬ ਵੱਲੋਂ ਉੱਦਣ ਘਰ ਸੀ। ਮੈਂ ਕਿਹਾ ਜੀ ਕਿੱਥੇ ਦੁੱਧ ਲੈ ਕੇ ਜਾਣਾ? ਉਹਨੇ ਕਿਸੇ ਡੇਰੇ ਦਾ ਨਾਂ ਲਿਆ। ਮੈਂ ਕਿਹਾ ਬਾਬਾ ਜੀ, ਇਹਨਾਂ ਮੱਝਾਂ ਦਾ ਦੁੱਧ ਗੁਰੂ ਅਮਰਦਾਸ ਮਹਾਰਾਜ ਜੀ ਦੇ ਇਤਿਹਾਸਕ ਸਥਾਨ ਬਾਉਲੀ ਸਾਹਿਬ ਵਾਸਤੇ ਜਿੰਨਾ ਮਰਜ਼ੀ ਲੈ ਜਾਓ, ਪਰ ਕਿਸੇ ਡੇਰੇ ਵਾਸਤੇ ਇਸ ਘਰ 'ਚ ਦੁੱਧ ਹੈ ਨਹੀਂ। ਬਾਬਾ ਮੁਣ ਮੁਣ ਕਰਦਾ ਬਾਹਰ ਨੂੰ ਭੱਜ ਗਿਆ। ਮੈਂ ਕਿਹਾ ਸਰਾਪ ਦੇ ਦੇਂਗਾ, ਮੱਝ ਮਰ ਜੂਗੀ। ਮੈਂ ਕਿਹਾ ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ। ਆਪਣੇ ਇਤਿਹਾਸਕ ਸਥਾਨਾਂ ਵਾਸਤੇ ਅਸੀਂ ਡੇਰੇ ਪਾਲੇ ਆ, ਗੁੱਸਾ ਨਾ ਮਨਾਇਓ। ਜਿਵੇਂ ਅਵਾਰਾ ਡੰਗਰ ਮੁੜ ਕੇ ਖਾ ਕੇ ਨਾ ਗਾਚਾ ਪਿੰਡ ਦਾ ਪੱਠੇ ਖਾ ਕੇ ਤੇ ਮੁੜ ਕੇ ਜਦੋਂ ਰਾਤ ਸੌਂ ਜਾਂਦੇ ਪਿੰਡ ਵਾਲੇ, ਕੰਧਾਂ ਵੀ ਉਹਨਾਂ ਦੀਆਂ ਢਾਉਂਦੇ ਆਣ ਕੇ ਰਾਤ ਨੂੰ, ਘਸਰਦੇ ਕੰਧਾਂ ਦੇ ਨਾਲ ਸਾਹਨ ਮੁੜ ਕੇ। ਇਹਨਾਂ ਲੋਕਾਂ ਨੇ ਖਾਧਾ ਵੀ ਕੌਮ ਦਾ ਤੇ ਨੁਕਸਾਨ ਵੀ ਕੌਮ ਦਾ ਹੀ ਕੀਤਾ, ਬਹੁਤ ਵੱਡਾ ਕੀਤਾ। ਕਿਸੇ ਨੇ ਪੁੱਛਣਾ ਬਾਹੋਂ ਫੜ ਕੇ ਵੀ ਤੂੰ ਇੱਕ ਸੰਤ ਸਮਾਜ ਦੀ ਅਗਵਾਈ ਕਰਨ ਵਾਲਾ, ਤੈਨੂੰ ਅਥਾਰਟੀ ਕਿਹਨੇ ਦਿੱਤੀ? ਤੂੰ ਇੱਕ ਪੋਲੀਟੀਕਲ ਪਾਰਟੀ ਦੀ ਹਮਾਇਤ ਕਰਨ ਵਾਸਤੇ ਏਡੀ ਦੂਰ ਇੱਕ ਸਟੇਟ ਵਿੱਚ ਪਹੁੰਚ ਗਿਆ। ਪਰ ਪੁੱਛੂ ਕਿਹੜਾ ਜੀ?
ਇੱਥੇ ਅੰਨ੍ਹੀ ਪੀਹ ਰਹੀ ਹੈ ਤੇ ਕੁੱਤਾ ਚੱਟ ਰਿਹਾ ਵਾ। ਇੱਥੇ ਸਾਡੇ ਨਾਲ ਹਾਲਾਤ ਇਹ ਬਣ ਰਹੇ ਆ, ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ, ਇੱਕ ਨੇਤਰਹੀਣ ਬੰਦਾ ਰੱਸਾ ਵੱਟ ਰਿਹਾ ਸੀ, ਇੱਕ ਨੇਤਰਹੀਣ ਬੰਦਾ ਰੱਸਾ ਵੱਟ ਰਿਹਾ ਸੀ ਤੇ ਪਿੱਛੇ ਉਹਦੇ ਬਲਦ ਖਲੋਤਾ ਸੀ, ਬੱਝਾ ਸੀ। ਉਹ ਰੱਸਾ ਵੱਟੀ ਗਿਆ, ਪਿੱਛੇ ਰੱਖੀ ਗਿਆ, ਰੱਸਾ ਵੱਟੀ ਗਿਆ, ਪਿੱਛੇ ਰੱਖੀ ਗਿਆ, ਰੱਸੇ ਵੱਟ ਵੱਟ ਕੇ। ਤੇ ਬਾਅਦ ਚ ਪੁੱਛਦਾ, ਕਿੱਡਾ ਕੁ ਵੱਡਾ ਰੱਸਾ ਹੋ ਗਿਆ ਵਾ? ਆਂਹਦਾ, ਜਿੰਨਾ ਕੁ ਹੱਥ 'ਚ ਇੰਨਾ ਕੁ ਆ। ਆਂਹਦਾ, ਬਾਕੀ? ਆਂਹਦਾ, ਬਾਕੀ ਬਲਦ ਨਾਲੋਂ ਨਾਲ ਹੀ ਖਾਈ ਗਿਆ ਵਾ। ਸਾਡੇ ਨਾਲ ਵੀ ਉਹੋ ਕੁਝ ਹੋ ਰਿਹਾ, ਮਨਮਤ ਦੇ ਬਲਬ ਨਾਲੋਂ ਨਾਲ ਹੀ ਖਾਈ ਜਾਂਦੇ ਆ। ਬਸ ਮਾੜਾ ਮੋਟਾ ਆ। ਤੁਰੇ ਕਦੋਂ ਦੇ ਆਪਾਂ? ਬਹੁਤ ਦੇਰ ਦੇ ਤੁਰੇ ਆ, ਅਜੇ ਵੀ ਕੁਝ ਨਹੀਂ ਵਿਗੜਿਆ। ਆਪਣੇ ਬੱਚਿਆਂ ਨੂੰ, ਜੇ ਪੁੱਤਰ ਹੱਥੋਂ ਨਿਕਲ ਗਏ ਤੇ ਪੋਤਰਿਆਂ ਤੇ ਜ਼ੋਰ ਦੇ ਦਿਓ। ਆਪਣੇ ਬੱਚਿਆਂ ਨਾਲ ਗੁਰਮਤਿ ਦੀ ਗੱਲ ਕਰੋ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਦੱਸੋ, ਉਹਨਾਂ ਨੂੰ ਸ਼ਾਮਾਂ ਨੂੰ ਉਂਗਲ ਲਾ ਕੇ ਗੁਰਦੁਆਰੇ ਲੈ ਕੇ ਆਓ। ਉਹਨਾਂ ਨੂੰ ਦੱਸੋ, ਪੁੱਤ, ਭਾਵੇਂ ਤੂੰ canada ਚੱਲ ਜਾ, ਭਾਵੇਂ ਅਮਰੀਕਾ ਚੱਲ ਜਾ, ਜਿੱਥੇ ਮਰਜ਼ੀ ਜਾ, ਪਰ ਪੁੱਤ, ਆਪਣੇ ਗੁਰੂ ਦੇ ਆਸ਼ੀਰਵਾਦ ਤੋਂ ਬਿਨਾਂ ਆਪਣੇ ਕੰਮ ਦੀ ਆਰੰਭਤਾ ਨਾ ਕਰੀਂ। ਪੁੱਤ, ਗੁਰੂ ਤੇਰੀ ਜ਼ਿੰਦਗੀ ਦਾ ਥੰਮ੍ਹ ਹੋਵੇ। ਇਹ ਨਾ ਹੋਵੇ ਚਾਰ ਪੈਸੇ ਆਉਣ ਤੇ ਕਲੱਬਾਂ ਤੇ ਪੱਬਾਂ ਨੂੰ ਤੁਰ ਪਵੇਂ ਤੂੰ। ਇਹ ਨਾ ਹੋਵੇ ਚਾਰ ਪੈਸੇ ਆਉਣ ਤੇ ਡੀਜੇ ਤੇਰੇ ਛੱਤਾਂ ਤੇ ਲਾ ਕੇ ਤੇ ਤੂੰ ਖੌਰੂ ਪਾਵੇਂ। ਯਾਦ ਰੱਖੀਂ, ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ। ਜਿਨ੍ਹਾਂ ਲੋਕਾਂ ਨੇ ਅੱਤ ਚੁੱਕੀ ਹੈ, ਸਕਿੰਟ ਲੱਗਦਾ ਹੈ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਖਿਨ ਮੇ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜ਼ਮੀਨ ਨਾਲ ਜੁੜ ਕੇ ਰਹਿਣਾ ਹੈ। ਸ਼ੁਕਰਾਨਾ ਕਰਨਾ, ਦਾਤਾ, ਜੇ ਧੀ ਪੁੱਤ ਦਿੱਤੇ ਨੇ, ਤੇਰੇ ਘਰ ਨਾਲ ਜੁੜਨ ਵਾਲੇ ਹੋਣ, ਮੈਨੂੰ ਜੋੜ ਕੇ ਰੱਖਣ, ਤੋੜਨ ਵਾਲੇ ਨਾ ਹੋਣ। ਇਹ ਕਦੀ ਨਾ ਕਹੋ, ਪੁੱਤ ਮੈਨੂੰ ਵੱਧ ਪੈਸਾ ਕਮਾ ਕੇ ਦੇਈਂ। ਕਹੋ, ਪੁੱਤ, ਪੈਸੇ ਜ਼ਿੰਦਗੀ ਚ ਆਉਂਦੇ ਜਾਂਦੇ ਰਹਿਣੇ ਆ। ਇੱਕ ਸਬਕ ਤੇਰੇ ਮੈਂ ਕੰਨਾਂ 'ਚ ਪਾਉਣ ਲੱਗਾ, ਖਵਾ ਆਈਂ ਕਿਸੇ ਨੂੰ 2 ਰੁਪਈਏ, ਕਿਸੇ ਦਾ ਹੱਕ ਖਾ ਕੇ ਮੇਰੇ ਘਰ 'ਚ ਨਾ ਆਈਂ। ਇਹ ਮੇਰੀ ਜ਼ਿੰਦਗੀ ਦੀ ਕਮਾਈ ਆ ਮੇਰੇ ਬੱਚਿਆ। ਆਪਣੇ ਬੱਚਿਆਂ ਨੂੰ ਇਦਾਂ ਦੇ ਅਸੂਲ ਬਣਾਉਣ ਵਾਲੇ ਬਣਾਓ, ਇਹ ਸੰਸਕਾਰ ਦਈਏ ਆਪਣੇ ਬੱਚਿਆਂ ਨੂੰ। ਤੇ ਮੈਂ ਐਸੇ ਐਸੇ ਬੱਚੇ ਵੇਖੇ, ਪਿਤਾ ਦੀ ਡੈਥ ਹੋ ਗਈ ਤੇ ਬੱਚਿਆਂ ਨੇ ਜਾ ਕੇ ਦੁਕਾਨਾਂ ਤੇ ਪੁੱਛਿਆ, ਸਾਡੇ ਬਾਪੂ ਨੇ ਤੁਹਾਡੇ ਕੋਲੋਂ ਕੁਝ ਉਧਾਰ ਤੇ ਨਹੀਂ ਸੀ ਲਿਆ? ਸਾਨੂੰ ਨਾ ਪਤਾ ਹੋਵੇ, ਹੈਗਾ ਤੇ ਉਧਾਰ ਚੁਕਾ ਦਈਏ। ਤੇ ਦੁਕਾਨਾਂ ਵਾਲੇ ਆਖਿਆ, ਸ਼ਾਬਾਸ਼, ਆਹ ਸਰਦਾਰ ਸਾਹਿਬ ਦੀ ਕਮਾਈ ਆ, ਨਹੀਂ ਤੇ ਲੋਕ ਤਾਂ ਘਰਾਂ ਚੋਂ ਮੋੜ ਦਿੰਦੇ ਆ ਵੀ ਸਾਨੂੰ ਨਹੀਂ ਪਤਾ ਸਾਡੇ ਪਾਪਾ ਜੀ ਨੇ ਤੁਹਾਡੇ ਕੋਲੋਂ ਕੁਝ ਲਿਆ ਕਿ ਨਹੀਂ ਲਿਆ। ਐਸੇ ਐਸੇ ਬੱਚੇ ਵੀ ਦੁਨੀਆ ਤੇ ਹੈਗੇ ਆ। ਕੱਲੇ ਕੱਲੀ ਦੁਕਾਨ ਤੇ, ਕੱਪੜੇ ਵਾਲੀ ਦੁਕਾਨ ਤੇ, ਲੋਹੇ ਵਾਲੀ ਦੁਕਾਨ ਤੇ ਗਏ, ਕਰਿਆਨੇ ਵਾਲੀ ਦੁਕਾਨ ਤੇ ਗਏ ਕਿ ਕੋਈ ਪੁਰਾਣਾ ਹਿਸਾਬ ਕਿਤਾਬ ਜਿਹੜੇ ਸਾਡੇ ਪਾਪਾ ਜੀ ਨੇ ਕੋਈ ਲੈਣ ਦੇਣ ਹੋਵਾ ਤੇ ਸਾਨੂੰ ਦੱਸ ਦਿਓ ਜੀ, ਤਾਂ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਪ੍ਰਤੀ ਕੋਈ ਮਾੜਾ ਸ਼ਬਦ ਨਹੀਂ ਸੁਣਨਾ ਚਾਹੁੰਦੇ। ਇਹਨੂੰ ਕਮਾਈ ਕਹਿੰਦੇ ਆ। ਤੇ ਉਹ ਵੀ ਲੋਕ ਹੈਗੇ ਆ ਜਿਹੜੇ ਸਾਹਮਣੇ ਮੁੱਕਰ ਜਾਂਦੇ ਆ, ਸਾਨੂੰ ਤੇ ਪਤਾ ਨਹੀਂ ਜੀ, ਪਾਪਾ ਜੀ ਨੇ ਲਏ ਹੋਣਗੇ, ਉਹਨਾਂ ਕੋਲ ਲੈ ਲਓ ਤੁਸੀਂ। ਮਾਫ ਕਰਨਾ, ਕਿਰਦਾਰ ਬੜੀ ਵੱਡੀ ਚੀਜ਼ ਹੈ। ਬਾਣੀ 'ਚ ਲਿਖਿਆ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ।
ਚੰਗਾ ਵਿਹਾਰ ਕਰਨਾ ਹੀ ਰੱਬ ਦੀ ਇਬਾਦਤ ਹੈ। ਵਿਣ ਗੁਣ ਕੀਤੇ ਭਗਤ ਨਾ ਹੋਏ। ਬਿਨਾਂ ਗੁਣਾਂ ਤੋਂ ਭਗਤੀ ਨਹੀਂ ਹੁੰਦੀ। ਗੁਣ ਹੀ ਇਬਾਦਤ ਹੈ, ਗੁਣ ਹੀ ਭਗਤੀ ਹੈ, ਗੁਣ ਹੀ ਪਰਮੇਸ਼ਰ ਦਾ ਸਿਮਰਨ ਹੈ। ਇਸ ਕਰਕੇ ਸੰਗਤ ਕਰਨਾ ਬਹੁਤ ਜ਼ਰੂਰੀ ਹੈ। ਸੰਗਤ ਕਰ ਲਈ ਤੇ ਸਾਨੂੰ ਬਾਣੀ 'ਚ ਬਾਰ-ਬਾਰ ਆਖਿਆ ਸੀ, ਮੇਰੇ ਮਾਧੋ ਜੀ, ਸਤ ਸੰਗਤ, ਸਤ ਸੰਗਤ ਪਰੈ ਸੋ ਤਰਿਆ। ਜਿਹੜਾ ਸਤ ਸੰਗਤ ਵਿੱਚ ਆਉਂਦਾ ਹੈ, ਉਹ ਮਾਨਸਿਕ ਤੌਰ ਤੇ ਬੁਰਿਆਂ ਕੰਮਾਂ ਤੋਂ ਆਪਣੇ ਆਪ ਨੂੰ ਬਚਾਉਂਦਾ ਹੈ। ਤਾਂ ਹੀ ਆਖਿਆ ਸੀ, ਹਮ ਚੰਦਨ ਤੁਮ ਅਰਿੰਡ ਬਾਪੁਰੇ। ਹੇ ਅਕਾਲ ਪੁਰਖ ਵਾਹਿਗੁਰੂ, ਤੁਸੀਂ ਚੰਦਨ ਹੋ, ਅਸੀਂ ਹਰਿੰਡ ਦੇ ਬੂਟੇ ਹਾਂ। ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭਏ ਹੈ। ਅਸੀਂ ਨੀਵੇਂ ਰੁੱਖਾਂ ਤੋਂ ਉੱਚੇ ਬਣ ਗਏ, ਕਿਉਂਕਿ ਗੰਧ ਸੁਗੰਧ ਨਿਵਾਸਾ। ਸਤ ਮਾਧੋ, ਸਤ ਸੰਗਤ ਸ਼ਰਨ ਤੁਮਾਰੀ। ਸਤ ਦੀ ਸੰਗਤ ਜਿਹੜੀ ਹੈ ਬੜੀ ਉੱਚੀ ਹੈ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਅਵਗੁਣ ਤੁਮ ਉਪਕਾਰੀ। ਅਸੀਂ ਔਗਣਾਂ ਨਾਲ ਭਰੇ ਪਏ ਹਾਂ, ਤੁਸੀਂ ਉਪਕਾਰ ਨਾਲ ਭਰੇ ਪਏ ਹੋ। gurbani 'ਚ ਲਿਖਿਆ, ਰੱਬ ਜੀ ਤੁਸੀਂ ਵੀ ਸਮੁੰਦਰ ਹੋ ਤੇ ਮੈਂ ਵੀ ਸਮੁੰਦਰ ਹਾਂ, ਪਰ ਫਰਕ ਇੰਨਾ, ਤੁਸੀਂ ਗੁਣਾਂ ਦੇ ਸਮੁੰਦਰ ਹੋ, ਮੈਂ ਔਗਣਾਂ ਦਾ ਸਮੁੰਦਰ ਹਾਂ। ਜਿਵੇਂ ਸਮੁੰਦਰ 'ਚ ਬਹੁਤ ਪਾਣੀ ਹੈ, ਇੰਨੇ ਤੁਹਾਡੇ ਵਿੱਚ ਗੁਣ ਨੇ। ਜਿਵੇਂ ਸਮੁੰਦਰ 'ਚ ਬਹੁਤ ਪਾਣੀ ਆ, ਇੰਨੇ ਮੇਰੇ ਵਿੱਚ ਔਗਣ ਨੇ। ਆਪਣੇ ਆਪ ਨੂੰ ਸਵੀਕਾਰ ਕਰੋ, ਮਹਾਰਾਜ ਮੈਂ ਆਪਣੀ ਜ਼ਿੰਦਗੀ 'ਚੋਂ ਔਗਣ ਬਾਹਰ ਕੱਢਾਂ, ਗੁਣ ਆਪਣੀ ਜ਼ਿੰਦਗੀ 'ਚ ਲੈ ਕੇ ਆਵਾਂ, ਚੰਗੇ ਸੰਸਕਾਰ ਲੈ ਕੇ ਆਵਾਂ, ਚੰਗੀਆਂ ਵਿਚਾਰਾਂ ਲੈ ਕੇ ਆਵਾਂ। ਜਦੋਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਨੇ ਆ, ਘਰਾਂ 'ਚ ਬਹਿ ਕੇ ਸਲਾਹ ਕਰੋ, ਆਪਾਂ ਆਪਣੇ ਪੁੱਤ ਦਾ ਆਨੰਦ ਕਾਰਜ ਕਰਨਾ ਹੈ, ਲੜਕੇ ਵਾਲਿਆਂ ਨਾਲ ਲੜਕੀਆਂ ਨਾਲ vichar ਕਰੋ, ਆਪਾਂ ਉੱਥੇ ਲਾਵਾਂ ਤੇ ਕਿੰਨਾ ਟਾਈਮ ਸਮਾਗਮ ਰੱਖਣਾ ਹੈ, ਅਸੀਂ ਗੁਰਮਤਿ ਦੀ ਗੱਲ ਕਿੰਨਾ ਟਾਈਮ ਕਰਨੀ ਹੈ। ਜਿੱਥੇ ਲਾਵਾਂ ਹੋਣੀਆਂ, ਭਾਈ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੀ ਵਾਰੀ ਸਭ ਤੋਂ ਬਾਅਦ ਚ ਆਉਂਦੀ ਹੈ। ਸਭ ਤੋਂ ਪਹਿਲਾਂ ਕੀ ਬੁੱਕ ਹੁੰਦਾ ਹੈ? ਪੈਲਸ, ਸ਼ਰਾਬ, ਬਰਾਤ ਕਿੰਨੀ ਜਾਊ, ਰੋਟੀ ਕਿੱਦਾਂ ਦੀ ਹੋਏਗੀ। ਕਿਸੇ ਨੇ ਸਲਾਹ ਦਿੱਤੀ, ਕਹਿੰਦੇ ਜਿੱਥੇ ਲਾਵਾਂ ਹੋਣੀਆਂ ਗੁਰਦੁਆਰਾ ਵੇਖ ਆਏ ਜੇ? ਭਾਈ ਸਾਹਿਬ ਨਾਲ ਗੱਲ ਕਰ ਰਹੇ ਜੀ, ਟਾਈਮ ਹੈਗਾ ਉਦਣ? ਲੈ, ਉਹ ਤੇ ਆਪਣੇ ਘਰ ਦੀ ਗੱਲ ਹੀ ਆ, ਤੇ ਉਹਨਾਂ ਕਿੱਥੇ ਜਾਣਾ।